ਸਮੁੱਚੇ ਆਪਣੇ ਪਿਆਰ, ਪਿੰਡ ਦਾ ਏਕਾ ਹੋਣਾ ਬਹੁਤ ਜ਼ਰੂਰੀ ਹੈ ਜੇ ਆਪਾਂ ਪਿੰਡ ਨੂੰ ਤਾਂਹ ਨੂੰ ਚੱਕਣਾ ਹੈ। ਪਾਰਟੀਆਂ ਪੂਰਟੀਆਂ ਜਿੱਥੇ ਹੈਗੀਆਂ, ਉੱਥੇ ਆਪਦਾ ਰਹਿਣਾ ਚਾਹੀਦਾ, ਆਪਦਾ ਰਹੋ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜਦੋਂ ਕਿਤੇ ਕੋਈ ਪਿੰਡ ਦੀ ਗੱਲ ਹੁੰਦੀ ਹੈ ਜਾਂ ਕਿਸੇ ਦੇ ਮਾਣ ਸਨਮਾਨ ਦੀ, ਕੋਈ ਤਰੱਕੀ ਕਰਦਾ, ਤੇ ਪਿੰਡ ਨੂੰ, ਨਗਰ ਨੂੰ ਉਹਦੇ ਨਾਲ ਖੜਨਾ ਚਾਹੀਦਾ ਹੈ, ਤਾਂ ਕਿ ਉਹ ਬੰਦੇ ਦਾ ਹੌਸਲਾ ਵੱਧਦਾ ਹੈ, ਤਾਂ ਕਿ ਉਹ ਪਿੰਡ ਲਈ ਜਾਂ ਹੋਰ ਵੀ ਗੱਲ ਲਈ ਬੰਦਾ ਫਖਰ ਨਾਲ ਕਹਿ ਸਕਦਾ ਹੈ ਵੀ ਯਾਰ ਮੇਰੇ ਪਿੰਡ ਦਾ ਮੇਰਾ ਨਾਂ ਹੈ। ਹੁਣ ਭਾਰਤੀ ਸ਼ਬਦ ਜਿੱਥੇ ਕਿਤੇ ਆਉਂਦਾ, ਉੱਥੇ ਪੱਤੋ ਵੀ ਨਾਲ ਹੀ ਆਉਂਦਾ ਹੈ। ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਹਰੇਕ ਬੰਦਾ, ਕਿਉਂਕਿ ਖਣਮੁੱਖ ਭਾਰਤੀ ਤੇ ਖਣਮੁੱਖ ਤਾਂ ਕਿਸੇ ਤੋਂ ਕਿਹਾ ਨਹੀਂ ਜਾਂਦਾ ਬਾਹਲਾ, ਸ਼ਾਰਟਕਟ ਹੀ ਚੱਲਦਾ ਭਾਰਤੀ ਪੱਤੋ ਹੀ, ਇਸ ਨਾਂ ਨਾਲ ਹੀ ਮਸ਼ਹੂਰ ਆ ਕੰਮ। ਮੇਰਾ ਮਤਲਬ ਇਹ ਤੁਹਾਡਾ ਜੇ ਮੈਨੂੰ ਸਤਿਕਾਰ ਆ, ਮਾਣ ਆ, ਤੁਹਾਡਾ ਮੈਨੂੰ ਸਾਥ ਆ, ਤੁਹਾਡਾ ਆਸ਼ੀਰਵਾਦ ਆ, ਜਿਵੇਂ ਵੱਡੇ ਬਜ਼ੁਰਗ ਬੈਠੇ ਆ ਸਾਰਿਆਂ ਦਾ, ਬਾਈ ਕਰਮ ਸਿੰਘ ਜੀ, ਨੰਬਰਦਾਰ ਸਾਹਿਬ ਜੀ ਬੈਠੇ ਆ, ਬਾਈ ਪਰਮਜੀਤ ਹੋਣੀ, ਸਾਰੇ ਤੁਸੀਂ ਬੈਠੇ ਆ। ਮੇਰਾ ਕਹਿਣ ਦਾ ਭਾਵ ਵੀ ਮੈਂ ਹਮੇਸ਼ਾ ਹੀ ਇਹ ਚਾਹੁੰਦਾ ਵੀ ਮੇਰਾ ਪਿੰਡ ਤਰੱਕੀ ਕਰੇ। ਉਹਦੇ ਲਈ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਵੀ ਆਪਣਾ, ਪਹਿਲੀ ਗੱਲ ਤਾਂ ਇਹ ਵੀ ਕੋਈ ਵੀ ਕਾਰਜ ਹੁੰਦਾ ਹੈ, ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਬਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਿਵਸ ਮਨਾਉਣਾ 1 ਤਰੀਕ ਨੂੰ, ਉੱਥੇ ਵੀ ਸਾਰਿਆਂ ਨੇ ਵੱਡੀ ਤਾਲ ਦੇ ਵਿੱਚ ਗੁਰੂ ਮਹਾਰਾਜ ਨੂੰ ਨਮਸਕਾਰ ਹੋਣਾ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਰਾਮਦਾਸ ਦੇ ਘਰ ਪਹਿਲਾ ਪ੍ਰਕਾਸ਼ ਕਰਾਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੇਰਾ ਕਹਿਣ ਦਾ ਭਾਵ ਆਪਾਂ ਉਹ ਦਿਨ ਇੱਕ ਹੈਗਾ ਹੈ ਸਤੰਬਰ, ਹਾਂ, 1 ਸਤੰਬਰ ਬਣਦਾ, 30 ਅਗਸਤ ਨੂੰ ਆਪਾਂ ਅਖੰਡ ਪਾਠ ਆਰੰਭ ਕਰਾਂਗੇ। ਉੱਥੇ ਵੀ ਪੂਰਾ ਤੁਸੀਂ ਆਪ ਦਾ ਸਹਿਯੋਗ ਕਰੋ, ਤਾਂ ਕਿ ਦੇਖੋ ਉਹਦੇ ਚ ਬੈਨੀਫਿਟ ਵੀ ਆਪਣਾ ਹੀ ਹੈ। ਜੇ ਗੁਰੂ ਘਰ ਆਪਾਂ ਕੋਈ ਸੇਵਾ ਕਰਾਂਗੇ, ਫਾਇਦਾ ਵੀ ਉਹਨੂੰ ਹੀ ਹੋਣਾ। ਮੇਰਾ ਕਹਿਣ ਦਾ ਭਾਵ ਹੋਰ ਵੀ ਪਿੰਡ ਦੇ ਕੋਈ ਜਿੰਨੇ ਵੀ ਆਪਣੇ ਕੰਮ ਹੁੰਦੇ, ਆਪਾਂ ਏਕਾ ਇਤਫਾਕ ਨਾਲ, ਬਹੁਤ ਪਿੰਡ ਮੈਂ ਐਸੇ ਦੇਖਦਾ, ਵੇਖੋ ਮੈਨੂੰ ਤਾਂ ਪੰਜਾਬ ਦੇ ਹਰੇਕ ਕੋਨੇ 'ਚ ਜਾਣਾ ਪੈਂਦਾ ਹੈ। ਉਹ ਜਾਣਾ ਪੈਂਦਾ ਕਿਉਂਕਿ ਮੈਨੂੰ ਆਪਦੇ ਭਾਈਚਾਰੇ ਨੇ ਪ੍ਰਧਾਨ ਬਣਾਇਆ। ਪਰ ਮੈਂ ਇਹੋ ਜਿਹੇ ਪਿੰਡ ਦੇਖੇ ਆ, ਉਹ ਜੇ ਕਿਤੇ ਇਲੈਕਸ਼ਨਾਂ ਵੀ ਹੁੰਦੀਆਂ ਨੇ, ਇੱਕ ਬੂਥ ਤੇ ਬਹਿ ਜਾਂਦੇ, ਰੋਟੀਆਂ ਵੀ ਇਕੱਠੀਆਂ ਖਾਂਦੇ, ਉਹ ਕਹਿੰਦੇ ਜਿਹਨੂੰ ਕਹਿੰਦੇ ਖੁੱਲ੍ਹਾ ਛੱਡ ਦਿੰਦੇ, ਜਿਹਨੂੰ ਜੀ ਕਰਦਾ ਪਾ ਲਓ। ਵੇਖੋ ਵੋਟਾਂ ਵਾਟਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਆਪਾਂ ਆਪਦਾ ਇੱਕ ਇਤਫਾਕ ਇਕੱਠਾ ਰੱਖਣਾ, ਏਕਾ ਇਤਫਾਕ ਇਕੱਠਾ ਰੱਖਣਾ। ਨਗਰ ਵੀ ਉਹੀ ਤਰੱਕੀ ਕਰਦੇ ਆ। ਜੇ ਪਰਿਵਾਰ ਆ, ਪਹਿਲਾਂ ਛੋਟਾ ਪਰਿਵਾਰ ਹੁੰਦਾ, ਜੇ ਪਰਿਵਾਰ ਦੇ ਵਿੱਚ ਭਰਾਵਾਂ ਦਾ ਏਕਾ ਹੈ, ਭਰਾਵਾਂ ਦਾ ਸਾਥ ਆ, ਮਹਾਰਾਜ ਸੱਚੇ ਪਾਤਸ਼ਾਹ ਉਹਦੇ ਤੇ ਕਿਰਪਾ ਕਰਦਾ ਹੈ। ਜੇ ਨਗਰ ਦਾ ਏਕਾ ਹੈ, ਨਗਰ ਦਾ ਇਤਫਾਕ ਆ, ਤੇ ਫਿਰ ਨਗਰ ਤਰੱਕੀ ਕਰਦਾ ਹੈ। ਜੇ ਜ਼ਿਲ੍ਹਾ ਆਪਦੇ ਇਤਫਾਕ ਚ ਰਹਿੰਦਾ, ਜ਼ਿਲ੍ਹਾ ਤਰੱਕੀ ਕਰਦਾ, ਫਿਰ ਪੰਜਾਬ ਲੈਵਲ ਦੀਆਂ ਗੱਲਾਂ ਆ ਜਾਂਦੀਆਂ। ਪਰ ਇਹ ਆਪਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਾਰਾ ਕੁਝ ਸਿਖਾਇਆ ਤੇ ਆਪਾਂ ਨੂੰ ਉਸ ਸਿਧਾਂਤਾਂ ਤੇ ਚੱਲਣਾ ਚਾਹੀਦਾ ਹੈ। ਮੈਂ ਤੁਹਾਡਾ ਸਦਾ ਰਿਣੀ ਰਹੂੰਗਾ, ਜਿੰਨੇ ਤੁਸੀਂ ਕਦਮ ਚੱਲ ਕੇ ਸਾਡੇ ਸਤਿਕਾਰਯੋਗ ਸਰਦਾਰ ਜਗਰਾਜ ਸਿੰਘ ਜੀ, ਉਹਨਾਂ ਦੇ ਸੁਪੁੱਤਰ ਰਾਮ ਸਿੰਘ ਜੀ ਦੇ ਗ੍ਰਹਿ ਵਿਖੇ ਉਹਨਾਂ ਦੇ ਸੱਦੇ ਤੁਸੀਂ ਇੱਥੇ ਪਹੁੰਚੇ ਆ। ਕਹਿੰਦੇ ਹੁੰਦੇ ਆ ਵੀ ਬਾਹਰ ਭਲਾਂ ਦੀ, ਹੁਣ ਕੱਲ੍ਹ ਰੋਡੇ ਪਿੰਡ ਜਥੇਦਾਰ ਲਾਭ ਸਿੰਘ ਜੀ ਦੇ ਚੇਅਰਮੈਨ ਸਾਹਿਬ ਦੇ ਘਰੇ ਰੱਖਿਆ ਸੀ, ਉਹਦੇ ਬੇਟੇ ਸਰਪੰਚ ਆ ਹੁਣ ਮੌਜੂਦਾ, ਉਹਨਾਂ ਦੇ ਘਰੇ ਸਾਡੇ ਹੀ ਰਾਤ ਸਮਾਗਮ ਸੀਗਾ ਸਨਮਾਨ ਪ੍ਰੋਗਰਾਮ ਦਾ। ਤੇ ਬੜਾ ਵੱਡਾ ਪਿੰਡ ਆ ਉਹ, ਤੁਹਾਨੂੰ ਪਤਾ 7-8 ਹਜ਼ਾਰ ਵੋਟ ਦਾ ਪਿੰਡ ਆ, ਤੇ ਉੱਥੇ ਬਹੁਤ ਵੱਡਾ ਇਕੱਠ ਸੀਗਾ। ਲੱਖ ਹੋਈ ਜਾਵੇ ਬਾਹਰ ਸਨਮਾਨ, ਕਹਿੰਦੇ ਨੇ ਆਪਦੇ ਘਰੇ ਜਿੰਨਾ ਚਿਰ ਨਹੀਂ ਹੁੰਦਾ ਜਾਂ ਗੱਲ ਨਹੀਂ ਹੁੰਦੀ, ਉਹ ਬਾਹਰ ਵਾਲਾ ਗੱਲ ਨਹੀਂ ਗਿਣੀ ਜਾਂਦੀ। ਇਸ ਕਰਕੇ ਮੈਂ ਤੁਹਾਡਾ ਸਦਾ ਰਿਣੀ ਰਹੂੰਗਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਨਗਰ ਦੇ ਲਈ ਸਮੁੱਚੀ ਗ੍ਰਾਮ ਪੰਚਾਇਤ, ਭਲਾ ਆਪਣਾ ਮੁੰਡਾ ਉਹ ਸਰਪੰਚ ਬਣਿਆ, ਕੋਈ ਵੀ ਪਿੰਡ ਦੇ ਭਲੇ ਦੀ ਗੱਲ ਆ, ਉਹਦੇ ਲਈ ਸਾਥ ਦਿਓ। ਜਿੰਨਾ ਵੀ ਹੋ ਸਕਦਾ ਆਪਾਂ ਪਿੰਡ ਦੇ ਭਲੇ ਲਈ ਕੰਮ ਕਰੀਏ, ਤਾਂ ਕਿ ਆਪਣੇ ਨੇੜੇ ਤੇੜੇ ਦੇ ਪਿੰਡ ਇਹ ਗੱਲ ਨੂੰ ਜ਼ਰੂਰ ਵਾਚਣ ਯਾਰ ਵੀ ਪੱਤੋ ਦੇ ਵਿੱਚ ਏਕਾ ਹੈ ਨਗਰ ਦਾ, ਤੇ ਤਰੱਕੀ ਵੀ ਫੇਰ ਹੀ ਹੋਣੀ ਹੈ। ਇਹ ਮੇਰੀ ਗੱਲ ਨੂੰ ਨੋਟ ਕਰ ਲਓ, ਜੇ ਆਪਣਾ ਏਕਾ ਤਾਂ ਫੇਰ ਹੀ ਨਗਰਾਂ ਦੀ ਤਰੱਕੀ ਹੁੰਦੀ ਹੈ। ਸੁਪਨੇ ਬੜੇ ਵੱਡੇ ਆ ਪਿੰਡ ਲਈ, ਕਿਤੇ ਵਾਹਿਗੁਰੂ ਨੇ ਪਾਵਰ ਬਖਸ਼ੀ ਤੇ ਸੱਚੇ ਪਾਤਸ਼ਾਹ ਕੋਈ ਦਿਨ ਲਿਆਵੇ ਤੇ ਇਹੋ ਜਿਹਾ ਪਿੰਡ ਬਣਾਵਾਂਗੇ, ਇਸ ਪਿੰਡ ਨੂੰ ਇਸ ਤਰ੍ਹਾਂ ਨਾਲ ਸਜਾਵਾਂਗੇ ਵੀ ਜਿਹੜੇ ਬਾਹਰੋਂ ਲੋਕ ਦੇਖਣ ਆਉਣ, ਜਿਵੇਂ ਗੁਰੂ ਗ੍ਰੰਥ ਸਾਹਿਬ ਬਾਗ ਦੇਖਣ ਲਈ ਬਾਹਰੋਂ ਲੋਕ ਚੱਲ ਕੇ ਆਉਂਦੇ ਆ। ਕੋਈ ਨਹੀਂ ਕਿ ਕਿਤੇ ਮਾਲਕ ਕਿਤੇ ਕਿਰਪਾ ਕਰੂਗਾ।
Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਸ ਵਕਤ ਅਸੀਂ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਮੇਰੇ ਪਿੱਛੇ ਸਾਹਮਣੇ ਦੇਖ ਸਕਦੇ ਹੋ ਕਿ shromniaklidal ਦੇ ਸੀਨੀਅਰ ਆਗੂ ਸ਼੍ਰੀ ਖਣਮੁੱਖ ਭਾਰਤੀ ਜੀ, ਉਹਨਾਂ ਨੂੰ ਪਿਛਲੇ ਦਿਨੀ ਜਿਹੜਾ shromniaklidal Moga ਦੇ ਸ਼ਹਿਰੀ ਪ੍ਰਧਾਨ ਵਜੋਂ ਜਿਹੜਾ ਨਿਯੁਕਤ ਕੀਤਾ ਗਿਆ ਔਰ ਅੱਜ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਉਹਨਾਂ ਦਾ ਸਨਮਾਨ ਹੋਇਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਭਾਰਤੀ ਸਾਹਿਬ ਔਰ ਤਮਾਮ ਤੁਹਾਡੀ ਸਾਰੀ ਲੀਡਰਸ਼ਿਪ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਸ਼ਹਿਰੀ ਪ੍ਰਧਾਨ ਲਗਾਇਆ ਗਿਆ ਹੈ। ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦਾ ਅਤੇ shromniaklidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਦੀ ਸਮੁੱਚੀ ਕੋਰ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੋਗੇ ਜ਼ਿਲ੍ਹੇ ਦੀ ਕਮਾਂਡ ਮੈਨੂੰ ਦਿੱਤੀ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਆਪਣੇ ਨਗਰ ਦੀ ਸਮੁੱਚੀ ਸੰਗਤ ਦਾ, ਮੇਰੇ ਜਿਹਦੇ ਵਿੱਚ ਮੇਰੇ ਪਿਤਾ ਸਮਾਨ, ਮੇਰੇ ਵੱਡੇ ਭਰਾ, ਮੇਰੇ ਛੋਟੇ ਵੀਰ, ਕੋਈ ਭਤੀਜੇ, ਸਾਰੇ ਅੱਜ ਇਕੱਠੇ ਹੋਏ ਆ ਸਾਡੇ ਸਤਿਕਾਰਯੋਗ ਸਰਦਾਰ ਜਗਰਾਜ ਸਿੰਘ ਜੀ ਦੇ ਗ੍ਰਹਿ ਵਿਖੇ। ਤੇ ਮੈਂ ਸਾਰੇ ਨਗਰ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਪਿੰਡ ਵਿੱਚ ਏਕੇ ਇਤਫਾਕ ਦੀ, ਪਿਆਰ ਦੀ ਭਾਵਨਾ ਲੈ ਕੇ ਚੱਲੂੰਗਾ ਤੇ ਪਿੰਡ ਦੀ ਭਲਾਈ ਲਈ ਜੋ ਵੀ ਮੈਨੂੰ ਕੁਝ ਕਰਨਾ ਪਿਆ ਉਹ ਮੈਂ ਕਰੂੰਗਾ। ਕੋਈ ਸਮਾਂ ਆਇਆ, ਪਾਵਰ ਆਈ, ਕੋਈ ਸਰਕਾਰ ਬਣੀ ਤੇ ਇਸ ਨਗਰ ਨੂੰ ਪੂਰੇ ਮੋਗੇ ਜ਼ਿਲ੍ਹੇ ਦਾ ਇੱਕ ਨੰਬਰ ਪਿੰਡ ਬਣਾਵਾਂਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਤੁਹਾਡਾ ਸ਼ੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਸਾਹਿਬ, ਤੁਸੀਂ ਲਗਾਤਾਰ ਜਿਹੜਾ ਮਿਹਨਤ ਕਰਦੇ ਆ ਰਹੇ ਹੋ shromniaklidal, ਕਿਵੇਂ ਲੱਗਦਾ ਹੈ, ਲੋਕਾਂ 'ਚ ਕਿਹੋ ਜਿਹਾ ਹੁੰਗਾਰਾ ਹੈ, ਲੋਕਾਂ ਨੂੰ ਮਿਲ ਰਹੇ ਹੋ ਤੁਸੀਂ, ਕਿਵੇਂ ਲੱਗ ਰਿਹਾ ਹੈ?
ਇਹ ਇਸ ਤਰ੍ਹਾਂ ਵੀਰੇ, ਜਿਹੜਾ ਨਿਹਾਲ ਸਿੰਘ ਵਾਲਾ ਹਲਕਾ ਜਥੇਦਾਰ ਤੋਤਾ ਸਿੰਘ ਜੀ ਦੀ ਦੇਣ ਆ, ਕਿਉਂਕਿ ਇੱਥੇ ਤਾਂ ਇਹ ਹਾਲਾਤ ਸੀਗੇ ਵੀ ਕੋਈ shromniaklidal ਦਾ ਝੋਲਾ ਫੜਨ ਨੂੰ ਨਹੀਂ ਸੀ ਤਿਆਰ।
ਉਹਨਾਂ ਦੀ ਪੂਰੀ ਟੀਮ, ਜਿਹਦੇ ਵਿੱਚ ਉਹਨਾਂ ਨਾਲ ਬਹੁਤ ਵੱਡੀ ਟੀਮ ਸੀਗੀ ਤੇ ਜਿਨ੍ਹਾਂ ਨੇ ਇਹ ਹਲਕੇ ਵਿੱਚ ਇੰਨੀ ਮਿਹਨਤ ਕਰਕੇ ਇਸ ਹਲਕੇ ਨੂੰ ਅੱਜ shromniaklidal ਦਾ ਬਣਾਇਆ ਮੋਢੀ। ਤੇ ਸਾਨੂੰ ਮਾਣ ਆ ਵੀ ਮੈਂ ਘੱਟੋ ਘੱਟ 20-25 ਸਾਲ ਉਹਨਾਂ ਨਾਲ ਕੰਮ ਕਰਿਆ, ਕਿਉਂਕਿ ਫਿਰ ਵੀ ਇਸ ਨਗਰ ਦੇ ਆ ਉਹ, ਦਦਾਰੇ ਵਾਲਾ ਪਿੰਡ ਦਾ ਬਾਅਦ ਚ ਬਣਦਾ, ਪੱਤੋ ਨਗਰ ਦੇ ਆ ਉਹ। ਤੇ ਸਾਨੂੰ ਇਸ ਗੱਲ ਦਾ ਬਹੁਤ ਮਾਣ ਆ ਵੀ ਅਸੀਂ ਉਹਨਾਂ ਨਾਲ ਕੰਮ ਕੀਤਾ। ਤੇ ਅੱਜ ਉਹ ਵੀ ਉਹਨਾਂ ਦੀ ਮੈਂ ਤੜਕੋ ਜਿੱਥੇ ਦਾਦਾ ਜੀ ਦੀ ਫੋਟੋ ਨੂੰ ਨਮਸਕਾਰ ਕਰਦਾ, ਉਹਦੇ ਜਥੇਦਾਰ ਜੀ ਨੂੰ ਨਮਸਕਾਰ ਕਰਕੇ ਫਿਰ ਗੱਡੀ 'ਚ ਬਹਿੰਦਾ ਤੇ ਮੈਂ ਉਹਨਾਂ ਦੇ ਆਸ਼ੀਰਵਾਦ ਲੈ ਕੇ ਘਰੋਂ ਨਿਕਲਦਾ।
ਲੱਗਦਾ ਵੀ shromniaklidal ਦੀ ਸਰਕਾਰ ਦੁਬਾਰਾ ਫੇਰ ਜਿਹੜਾ ਦੇਖ ਸਕਾਂਗੇ?
ਇਹ ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਲੋਕਾਂ ਦਾ ਸਾਥ ਚਾਹੀਦਾ। ਤੇ ਜੇ ਭਗਵੰਤ ਮਾਨ ਵਰਗਾ ਹਸਾ ਕੇ ਲੋਕਾਂ ਨੂੰ ਸਰਕਾਰ ਬਣਦਾ, ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਹਾਂ ਜੀ, ਉਹ ਤਾਂ ਗੱਲ ਹੀ ਕੋਈ ਨਹੀਂ।
ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ ਤੋਂ ਤੁਹਾਨੂੰ।
ਧੰਨਵਾਦ।
ਜੀ।